ਉਮਰ ਘਟਣ ਦਾ ਕਾਰਨ ਕੀ ਆ?
ਉਮਰ ਘਟਣ ਦਾ ਕਾਰਨ ਇਹ ਪਾਪ ਕਰਕੇ ਉਮਰ ਘਟਦੀ ਹੈ,
ਅੱਛਾ ਜੀ,
ਧਰਮ ਕਰਕੇ ਉਮਰ ਵੱਧਦੀ ਹੈ।
ਠੀਕ ਆ ਜੀ।
ਠੀਕ ਹੈ ਕਿ ਨਹੀਂ? ਜਿਹੜੇ ਸਾਥ ਤੋਂ ਪਹਿਲਾਂ ਸਤਯੁਗ, ਦੁਆਪਰ, ਤ੍ਰੇਤਾ, ਸਤਯੁਗ, ਕਲਯੁਗ, ਇਹ ਜਿਹੜੇ ਆਏ, ਇਹਨਾਂ 'ਚ ਲੱਖਾਂ ਲੱਖਾਂ ਵਰਸ ਦੀ ਉਮਰ ਹੁਣ ਕਿਵੇਂ?
ਠੀਕ
ਉਦੋਂ ਸੱਤਿਆ ਹੁੰਦੀ ਸੀ ਲੋਕਾਂ 'ਚ, ਅੱਜ ਉਹ ਸੱਤਿਆ ਰਹੀ ਨਹੀਂ।
ਠੀਕ ਆ।
ਨਾਲ ਦੀ ਨਾਲ ਹੀ ਕਾਇਆ ਘਟੀ ਜਾਂਦੀ, ਨਾਲ ਦੀ ਨਾਲ ਹੀ ਉਮਰ ਘਟ ਗਈ।
ਹੂੰ ਹੂੰ
ਠੀਕ ਹੈ ਕਿ ਨਹੀਂ? ਤੁਸੀਂ ਹਿਸਾਬ ਲਾਓ ਕਿ ਸਾਡੇ ਸਮੇਂ, ਮੈਂ ਆਪ ਹੀ ਗੱਲ ਕਰਨਾ, ਮੇਰੇ ਬਜ਼ੁਰਗ ਦਸ ਪੰਦਰਾਂ ਸਾਲ, ਸੌ, ਇੱਕ ਸੌ ਪੰਦਰਾਂ ਸੋਲਾਂ ਸਾਲ ਦੇ ਉਮਰ 'ਚ ਹੋ ਗਏ ਮਰੇ ਨੇ, ਜਿੰਨੇ ਵੀ ਮੇਰੇ ਬਾਪ, ਦਾਦਾ, ਪੜਦਾਦਾ ਜਿੰਨੇ ਵੀ ਹੋਏ ਨੇ।
ਅੱਛਾ ਜੀ, ਠੀਕ।
ਹਾਂਜੀ, ਉਹ ਆਪਣੀ ਕਿਸੇ ਸੱਤਿਆ ਨਾਲ ਉਮਰ ਦੇ ਹੋ ਗਏ ਨੇ। ਅੱਜ ਇਸ ਟਾਈਮ ਵਿੱਚ ਮੈਂ ਖੁਦ ਦੇਖ ਰਿਹਾ, ਸੌ ਸਾਲ ਤੋਂ ਉੱਤੇ ਬੰਦਾ ਇੱਥੇ ਮੈਨੂੰ ਦਿਸਦਾ ਹੀ।
ਹੂੰ ਹੂੰ
ਠੀਕ ਹੈ ਨਹੀਂ? ਸੱਠ ਪੈਂਹਠ ਸਾਲ ਦਾ ਵੀ ਮਸਾਂ ਹੀ ਹੁੰਦਾ ਕੋਈ ਨਾ ਕੋਈ ਬਜ਼ੁਰਗ ਜਾਓ ਵੀ ਮਸਾਂ ਹੀ।
ਹੂੰ
ਤੋ ਇਹ ਉਮਰ ਜਿਹੜੀ ਵੱਧਦੀ ਹੈ ਨਾ, ਜਾਂ ਤਾਕਤ ਵੱਧਦੀ ਹੈ, ਤਾਕਤ ਵੱਧਦੀ ਹੈ ਸੱਚ ਬੋਲੇ।
ਹੂੰ ਠੀਕ ਆ।
ਸੱਚ ਬਰੋਬਰ ਤਪ ਨਹੀਂ, ਝੂਠ ਬਰੋਬਰ ਪਾਪ। ਜਿਨਕੇ ਹਿਰਦੇ ਸੱਚ ਰੇ ਪ੍ਰੇਮੀ, ਉਨਕੇ ਹਿਰਦੇ ਖੁਦ ਆਪ।
ਵਾਹ ਜੀ।
ਠੀਕ ਹੈ ਨਾ? ਤੋ ਵੈਸੇ ਇਹ ਗੱਲ ਹੈ, ਕੁਛ ਥੋੜਾ ਜਿਹਾ ਯਤਨ ਕਰੋ, ਇਹ ਰੋਟੀ ਤੇ ਬਣੀ ਜਾਣੀ ਹੈ।
ਹੂੰ ਹਾਂ,
ਠੀਕ ਹੈ ਕਿ ਨਹੀਂ? ਜਿਹੜਾ ਤਾਂ ਮੇਰਾ ਮੁਕੱਦਰ ਹੈ ਨਾ, ਉਹ ਮੈਨੂੰ ਮਿਲ ਹੀ ਜਾਣਾ।
ਬਿਲਕੁਲ ਬਿਲਕੁਲ।
ਹੁਣ ਇਹ ਕੋਈ ਤੁਹਾਡਾ ਇਹ ਦਾਣਾ ਪਾਣੀ ਜਿਹੜਾ ਲਿਖਿਆ ਸੀ, ਇਹ ਕੋਈ
ਹੂੰ ਸਹੀ ਹੈ ਗੱਲ, ਐਡੀ ਦੂਰ ਖਿੱਚ ਕੇ ਲੈ ਕੇ ਆਇਆ।
ਇਹ ਤੁਸੀਂ ਆ ਕੇ ਚੁਗਣਾ ਹੀ, ਕਿੱਥੋਂ ਆਏ ਤੇ ਕਿੱਧਰੋਂ ਆਏ। ਠੀਕ ਹੈ ਨਾ?
ਬਿਲਕੁਲ। ਇੱਕ ਹੁਣ ਲੋਕਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ? ਲੋਕ ਕਹਿੰਦੇ ਨੇ ਵੀ ਹਾਂ ਸਾਡੀਆਂ ਉਮਰਾਂ ਵਧਣ, ਸਾਡੀਆਂ ਖੁਰਾਕਾਂ ਸ਼ੁੱਧ ਹੋਣ, ਤੇ ਅਸੀਂ ਜਿਵੇਂ ਹੁਣ ਬਹੁਤ ਲੋਕ ਤਾਂ ਤੁਹਾਡੇ ਇੱਥੇ ਹੀ ਕਹਿਣਗੇ ਕਿ ਹਾਂ ਬਾਪੂ ਦੀ ਇੰਨੀ ਉਮਰ ਹੈ, ਬਾਪੂ ਦੇ ਐਨਕ ਨਹੀਂ।
ਹੈ ਮੈਂ ਤੇ ਸਾਰੀ ਪਬਲਿਕ ਨੂੰ ਇਹੀ ਸ਼ਲੋਕ ਦੇਣਾ ਚਾਹੁੰਦਾ ਕਿ ਭਾਈ ਸੱਚ ਬੋਲਣਾ ਤੇ ਨਾਮ ਜਪਣਾ,
ਠੀਕ ਹੈ ਜੀ,
ਇਹਦੇ ਨਾਲ ਹੀ ਖੁਰਾਕ ਵੱਧਦੀ ਹੈ, ਇਹਦੇ ਨਾਲ ਹੀ ਤਾਕਤ ਵੱਧਦੀ ਹੈ, ਇਹਦੇ ਨਾਲ ਹੀ ਉਮਰ ਵੱਧਦੀ ਹੈ।
ਠੀਕ ਹੈ ਜੀ।
ਠੀਕ ਹੈ ਕਿ ਨਹੀਂ?
ਜੀ
ਨਾਮ, ਦਾਨ ਤੇ ਇਸ਼ਨਾਨ,
ਜੀ
ਸੱਚੇ ਤੇ ਸੱਤਿਆ, ਇਹ ਜਿਹੜੇ ਨੇ ਪ੍ਰਵਾਨ ਪੰਜੇ ਸਰੀਰ ਦੇ। ਜਿਹਨਾਂ ਸਾਧੂਆਂ ਦੇ ਕੋਲ ਇਹ ਪੰਜ ਚੀਜ਼ਾਂ ਨੇ, ਉਹਨਾਂ ਦਰਗਾਹ 'ਚ ਮਾਣ ਹੈ, ਕੋਈ ਲੋੜ ਨਹੀਂ ਕਿਸੇ ਟਿਕਟ ਦੀ, ਸਿੱਧੇ ਆ ਜਾਓ।
ਜੀ ਠੀਕ ਆ,
ਬੈਕੁੰਠਾਂ ਦੇ ਵਿੱਚ ਸਿੱਧੇ ਵਾਜਾਂ ਪੈ ਰਹੀਆਂ ਨੇ ਉਹਨਾਂ ਨੂੰ।
ਠੀਕ ਹੈ ਜੀ।
ਇਹ ਬਣਦੀਆਂ ਨਹੀਂ, ਨਾ ਇਹਦੇ ਕੋਲੋਂ ਨਾਮ ਜਪਿਆ ਜਾਂਦਾ ਹੈ, ਨਾ ਇਹਦੇ ਕੋਲੋਂ ਦਾਨ ਹੁੰਦਾ ਹੈ, ਨਾ ਇਹਦੇ ਕੋਲੋਂ ਸੱਤਿਆ ਰਹਿੰਦੀ ਹੈ, ਨਾ ਇਹਦੇ ਕੋਲੋਂ ਇਸ਼ਨਾਨ ਹੁੰਦਾ ਹੈ, ਨਾ ਇਹਦੇ ਕੋਲੋਂ ਸੱਚ ਹੀ ਬੋਲੇਗਾ
ਹੂੰ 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 ਠੀਕ ਆ। ਬਾਪੂ ਤੁਹਾਡੀ ਆਵਾਜ਼ 'ਚ ਵੀ ਕੋਈ ਫਰਕ ਨਹੀਂ ਸੁੱਖ ਨਾਲ, ਤੁਹਾਡੀ ਆਵਾਜ਼ ਵੀ ਗੜਕਦਾਰ ਆ।
ਹੈ।
ਸਾਰੇ ਬੜੇ ਖੁਸ਼ ਹੋਣਗੇ ਲੋਕ ਦੇਖ ਕੇ ਵੀ ਬਾਪੂ ਦੀ ਆਵਾਜ਼ ਵੀ ਗੜਕਦਾਰ ਆ।